ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ SP operation GRP police Jalandhar ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਅਚਨਚੇਤ ਚੈਕਿੰਗ ਦੀ ਮੁਹਿੰਮ ਚਲਾਈ ਗਈ ਤੇ ਇਸ ਚੈਕਿੰਗ ਦਾ ਮੁੱਖ ਮਕਸਦ ਨਸ਼ੀਲੀਆਂ ਚੀਜ਼ਾਂ ਦੀ ਤਸਕਰੀ ਰੋਕਣਾ ਤੇ ਰੇਲਵੇ ਸਟੇਸ਼ਨਾਂ ਤੇ ਘੁੰਮ ਰਹੇ ਸ਼ੱਕੀ ਵਿਅਕਤੀਆਂ ਦੀ ਪਛਾਣ ਕਰਕੇ ਉਹਨਾਂ ਦੀ ਜਾਂਚ ਕਰਨਾ ਸੀ। ਇਸ ਸੰਬੰਧੀ ਵਧੇਰੀ ਜਾਣਕਾਰੀ SP operation GRP Jalandhar Gurwinder Singh ਨੇ ਦਿੱਤੀ ਹੈ ਕਿ ਸੀਨੀਅਰ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਸ ਚੈਕਿੰਗ ਦਾ ਮੁੱਖ ਮਕਸਦ ਨਸ਼ੀਲੀਆਂ ਚੀਜ਼ਾਂ ਦੀ ਆਵਾਜਾਈ ਨੂੰ ਰੋਕਣਾ ਤੇ ਲੋਕਾਂ ਨੂੰ ਸੁਰੱਖਿਆ ਤੇ ਰੇਲਵੇ ਸਟੇਸ਼ਨਾਂ ਤੇ ਨਸ਼ਾ ਮੁਕਤ ਵਾਤਾਵਰਣ ਪ੍ਰਦਾਨ ਕਰਨਾ ਹੈ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਚੈਕਿੰਗ ਦੌਰਾਨ ਕਈ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਹੋਈ ਹੈ, ਉਹਨਾਂ ਦੇ ਸਮਾਨ ਦੀ ਵੀ ਜਾਂਚ ਹੋਈ ਹੈ ਤੇ ਭਵਿੱਖ ਦੇ ਵਿੱਚ ਚੈਕਿੰਗ ਇਸੇ ਤਰੀਕੇ ਦੇ ਨਾਲ ਜਾਰੀ ਰਹਿਣ ਵਾਲੀ ਹੈ ਤਾਂ ਜੋ ਰੇਲਵੇ ਸਟੇਸ਼ਨ ਤੇ ਘੁੰਮ ਰਹੇ ਮਾੜੇ ਅਨਸਰਾਂ ਨੂੰ ਰੋਕਿਆ ਜਾ ਸਕੇ। ਇਸ ਮੌਕੇ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਸ਼ੱਕੀ ਵਿਅਕਤੀ ਬਾਰੇ ਜਾਂ ਨਸ਼ੀਲੀ ਚੀਜ਼ ਬਾਰੇ ਤੁਹਾਨੂੰ ਪਤਾ ਲੱਗਦਾ ਹੈ ਤਾਂ ਤੁਰੰਤ GRP ਜਾਂ ਫਿਰ ਨਜ਼ਦੀਕੀ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਵੇ। ਇਸ ਬਾਬਤ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦਿਆਂ SP operation GRP Jalandhar Gurwinder Singh ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਯਸ਼ਮਾ ਦੇ ਨਾਲ ਚਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮਾਨਯੋਗ DGP ਸਾਹਿਬ ਪੰਜਾਬ, ਮਾਨਯੋਗ ਸਪੈਸ਼ਲ DGP railway ਜੀ ਵੱਲੋਂ ਸਾਨੂੰ ਹੁਕਮ ਆ ਵੀ ਹਰ ਸਟੇਸ਼ਨ ਤੇ ਜਾ ਕੇ ਟ੍ਰੇਨਾਂ ਦੇ ਵਿੱਚ ਚੈਕਿੰਗ ਕੀਤੀ ਜਾਏ, ਟ੍ਰੇਨਾਂ ਦੇ ਬਾਹਰ ਜਿਹੜੇ ਪੈਸੰਜਰ ਉਹਨਾਂ ਦੀ ਚੈਕਿੰਗ ਕੀਤੀ ਜਾਏ। ਇਸੇ ਲੜੀ ਤਹਿਤ SHO Jalandhar ਦੇ ਨਾਲ ਅੱਜ ਪਚਰੰਗਾ ਚੌਂਕੀ, ਚੌਂਕੀ ਜਲੰਧਰ ਕੈਂਟ, ਚੌਂਕੀ ਫਗਵਾੜਾ ਸਿਟੀ, ਚੌਂਕੀ ਗੁਰਾਇਆ, ਚੌਂਕੀ ਫਿਲੌਰ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਵਹੀਕਲ ਲੋਕੀ ਆ ਜਾ ਰਹੇ ਨੇ, ਉਹਨਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਤਾਂ ਕਿ ਕੋਈ ਨਸ਼ੇ ਵਾਲਾ ਪਦਾਰਥ ਬਾਹਰੋਂ ਲੈ ਕੇ ਇੱਧਰ ਵੰਡਣ ਨਾ ਆਵੇ ਜਾਂ ਕੋਈ ਅਸਲਾ, ਐਮੂਨੇਸ਼ਨ ਉਹਦੇ ਕੋਲ ਨਾ ਹੋਵੇ ਜਾਂ ਕੋਈ ਹੋਰ ਕੋਈ ਚੋਰ ਵਗੈਰਾ ਜਾਂ ਕਿਸੇ ਨੇ ਚੋਰੀ ਕੀਤਾ ਸਮਾਨ ਉਹ ਕੋਲ ਬਰਾਮਦ ਹੋ ਸਕੇ। ਇਸ ਲਈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਇਹ ਇਸੇ ਤਰੀਕੇ ਨਾਲ ਚੱਲਦੀ ਰਹੀ। ਕੱਲ੍ਹ ਅਸੀਂ ਪਠਾਨਕੋਟ, ਮੁਕੇਰੀਆਂ, ਦਸੂਹਾ ਉਸ ਪਾਸੇ ਚੈਕਿੰਗ ਕੀਤੀ ਸੀ। ਅੱਜ ਇਸ ਪਾਸੇ ਚੱਲ ਰਿਹਾ, ਫਿਲੌਰ ਤੱਕ ਚੈਕਿੰਗ ਚੱਲਣੀ ਸ਼ਾਮ ਤੱਕ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਜੇਕਰ ਉਹਨਾਂ ਨੂੰ ਕੋਈ ਨਸ਼ੀਲੀ ਵਸਤੂ ਬਾਰੇ ਪਤਾ ਲੱਗਦਾ ਵੀ ਇਹ ਵੇਚਦਾ ਜਾਂ ਸਟੇਸ਼ਨ ਤੇ ਆਉਂਦਾ ਜਾਂ ਕੋਈ ਹੋਰ ਉਹਨਾਂ ਨੂੰ ਸ਼ੱਕੀ ਚੀਜ਼ ਲੱਗਦੀ ਤਾਂ ਤੁਰੰਤ GRP ਚੌਂਕੀ ਨੂੰ ਸਟੇਸ਼ਨ ਤੇ ਇਤਲਾਹ ਦੇਣ।
ਗੁੱਡ ਨੇਮ ਕੀ ਹੈ ਜੀ?
Gurvinder Singh, SP operation Jalandhar GRP।